ਨਿਰਮਲ ਦੇ ਟਰੈਕਟਰ ਦਿਖਾਉਣੇ ਆ ਤੁਹਾਨੂੰ। 2003 ਮਾਡਲ ਟਰੈਕਟਰ ਹੈ ਜੀ, ਕੱਟਵੇਂ ਹਿੱਸੇ 'ਚ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। 2003 ਮਾਡਲ ਹੈ ਜੀ ਇਹ, 2,80,000 ਪ੍ਰਾਈਜ਼ ਹੈ ਜੀ। ਟਾਇਰ ਚਾਰੇ ਹੈਗੇ ਨੇ 90 ਪੈਸੇ। ਬਾਈ ਨਿਰਮਲ ਮਾਨ ਦਾ ਟਰੈਕਟਰ ਜੀ ਇੱਕ ਸਵਰਾਜ 744 FE ਜੀ, 2 ਸਟਾਰ, ਕੱਟਵੇਂ ਹਿੱਸੇ 'ਚ ਆ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਪੰਜਾਬ ਨੰਬਰ ਟਰੈਕਟਰ ਆ ਬਾਈ। ਟਰੈਕਟਰ ਦੀ ਕੰਡੀਸ਼ਨ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਮਾਡਲ ਹੈ ਜੀ ਇਹ 9 ਮਾਡਲ ਹੈ ਜੀ, 3,40,000 ਪ੍ਰਾਈਜ਼ ਹੈ ਜੀ। ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਬਾਈ। ਉਹਨਾਂ ਦਾ ਮੋਬਾਈਲ ਨੰਬਰ ਹੈ 9463595027, 98729 10930। ਤੇ ਟਰੈਕਟਰ ਖਰੀਦਣ ਅਤੇ ਵੇਚਣ ਲਈ ਬਾਈ ਸੰਪਰਕ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ। ਇੱਕ ਇਹਨਾਂ ਲਵੇ ਖੜ੍ਹਾ ਸਵਰਾਜ 855 FE 3 star ਜੀ, ਰਿਵਰਸ PTO, ਕੱਟਵੇਂ ਹਿੱਸੇ ਜੀ, ਸੈਂਟਰ ਗੇਅਰ, ਪੰਜਾਬ ਨੰਬਰ ਟਰੈਕਟਰ ਆ ਬਾਈ ਇਹ ਵੀ, PB 13, non power ਹੈ ਜੀ। 11 ਮਾਡਲ ਟਰੈਕਟਰ ਹੈ ਜੀ ਇਹ, 11 ਮਾਡਲ, 3,75,000 ਬਾਈ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜ੍ਹਾ AC ਜੀ, AC DI 450 ਜੀ, ਕੱਟਵੇਂ ਹਿੱਸੇ, ਟਾਇਰ ਚਾਰੇ ਇਹਦੇ ਬਿਲਕੁਲ ਨਵੇਂ ਨੇ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ, ਡਿਸਕ ਬ੍ਰੇਕਾਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। 18 ਮਾਡਲ ਟਰੈਕਟਰ ਹੈ ਜੀ ਇਹ, 18 ਮਾਡਲ ਹੈ ਜੀ, 2,65,000 ਇਹਦਾ ਪ੍ਰਾਈਜ਼ ਹੈ ਜੀ। ਇਹ ਨਿਰਮਲ ਸਿੰਘ ਮਾਨ ਦੇ ਟਰੈਕਟਰ ਨੇ ਬਾਈ, ਸਾਬੋ ਕੇ ਤਲਵੰਡੀ ਜੀ। ਨਾਲ ਖੜ੍ਹਾ ਪ੍ਰੀਤ ਜੀ 6049, ਪੰਜਾਬ ਨੰਬਰ ਟਰੈਕਟਰ ਹੈ ਜੀ, ਟਾਇਰ ਚਾਰੇ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। 22 ਮਾਡਲ ਟਰੈਕਟਰ ਆ ਬਾਈ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਪਿਛਲੇ ਟਾਇਰ 16 9 28 ਦੇ ਨੇ ਜੀ, ਮੂਹਰਲੇ 750 16 ਦੇ ਨੇ ਜੀ, ਅਪੋਲੋ ਦੇ ਟਾਇਰ ਨੇ ਜੀ। 22 ਮਾਡਲ ਆ, 5,15,000 ਬਾਈ ਦਾ ਪ੍ਰਾਈਜ਼ ਆ ਜੀ। ਨਾਲ ਦੇ ਟਾਇਰ ਨੇ ਜੀ ਬਿਲਕੁਲ। ਨਾਲ ਖੜ੍ਹਾ ਜੀ AC DI 450 ਜੀ, ਕੱਟਵੇਂ ਹਿੱਸੇ 'ਚ, ਪੰਜਾਬ ਨੰਬਰ ਜੀ, ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਹੈਗੇ ਨੇ ਜੀ 80 ਪੈਸੇ। ਪੰਜਾਬ ਨੰਬਰ ਟਰੈਕਟਰ ਆ ਬਾਈ, ਨੌਨ ਪਾਵਰ ਆ ਜੀ, ਸੈਂਟਰ ਗੇਅਰ ਹੈ, 11 ਮਾਡਲ ਟਰੈਕਟਰ ਆ ਜੀ ਇਹ, 2,35,000 ਬਾਈ ਇਹਦਾ ਪ੍ਰਾਈਜ਼ ਆ ਜੀ। ਨਾਲ ਖੜ੍ਹਾ ਜੀ ਸੋਨਾਲੀਕਾ ਇੰਟਰਨੈਸ਼ਨਲ DI 750 ਜੀ, ਚੌਰਸ ਹਿੱਸੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, centre gear, non power, Haryana number tractor ਹੈ, 98 ਮਾਡਲ ਟਰੈਕਟਰ ਹੈ ਜੀ ਇਹ, 98 ਮਾਡਲ ਹੈ ਜੀ, 1,80,000 ਇਹਦਾ ਪ੍ਰਾਈਜ਼ ਹੈ ਜੀ।
ਲੋਨ ਲਾਨ ਵੀ ਕਰਾ ਦਿੰਦੇ ਆ, ਨੰਬਰ ਦੀ ਪਾਲੀ ਤਾਂ।
ਸੋਨਾਲੀਕਾ ਖੜਾ ਜੀ DI 750, side gear ਜੀ, ਨੌਨ ਪਾਵਰ। ਟਾਇਰ ਹੈਗੇ ਨੇ ਜੀ ਇਹਨਾਂ ਕੇ 50 ਪੈਸੇ ਜੀ। ਇਹ ਹੈ ਜੀ ਪੰਜਾਬ ਨੰਬਰ ਟਰੈਕਟਰ, 2009 ਮਾਡਲ ਹੈ ਜੀ। 2,75,000 ਬਾਈ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਸੋਨਾਲੀਕਾ DI 745 ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਹੈਗੇ ਨੇ ਜੀ ਇਨਕੇ 70 ਪੈਸੇ, ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਬਾਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਡੈਕ ਲੱਗਿਆ ਵਧੀਆ, ਛਤਰੀ ਲੱਗੀ ਹੋਈ ਹੈ ਜੀ। 15 ਮਾਡਲ ਟਰੈਕਟਰ ਹੈ, 3,65,000 ਪ੍ਰਾਈਜ਼ ਹੈ ਜੀ। ਇਹ ਬਾਈ ਮਾਨ ਟਰੈਕਟਰ ਸੇਲਜ ਨੇ ਜੀ, ਰੋੜੀ ਰੋਡ, ਤਲਵੰਡੀ ਸਾਬੋ ਜੀ। ਇੱਥੇ ਨਵੇਂ ਅਤੇ ਪੁਰਾਣੇ ਟਰੈਕਟਰ ਖਰੀਦੇ ਤੇ ਵੇਚੇ ਜਾਂਦੇ ਨੇ ਬਾਈ। ਇੱਥੇ ਟਰੈਕਟਰ ਉੱਪਰ ਲੋਨ ਵੀ ਕਰਵਾ ਸਕਦੇ ਹੋ ਤੁਸੀਂ। ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਇੱਕ ਵਾਰੀ ਹੋਰ ਬੋਲ ਦਿੰਦੇ ਆ ਜੀ। ਨਿਰਮਲ ਸਿੰਘ ਮਾਨ, 94635 95027, 98729 10930। ਜੇ ਟਰੈਕਟਰਾਂ ਉੱਪਰ ਬਾਈ ਕਿਸੇ ਨੇ ਲੋਨ ਕਰਾਉਣਾ, ਲੋਨ ਵੀ ਕਰਵਾ ਸਕਦੇ ਇਹਨਾਂ ਨਾਲ ਸੰਪਰਕ ਕਰਕੇ।